Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਬਣਾਉਂਦੇ ਹਾਂ ਜੀ ਬਹੁਤ ਸੌਖੇ ਤਰੀਕੇ ਨਾਲ ਬਣਨੇ ਵਾਲੀ healthy ਟਿੱਕੀ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਸੂਜੀ ਲੈ ਲਈ, ਅੱਧੀ ਕੌਲੀ ਦਹੀਂ ਦੀ ਪਾ ਲਾਂਗੇ। ਬਸ ਇਹਨੂੰ ਘੋਲ ਲਾਂਗੇ ਪਾਣੀ ਪਾ ਕੇ। ਤੇ ਮੈਂ ਇਹਦੇ ਵਿੱਚ ਥੋੜ੍ਹਾ ਬੇਸਣ ਵੀ ਪਾਇਆ ਤਾਂ ਉਹ ਸਕਿੱਪ ਹੋ ਗਿਆ ਮੇਰੇ ਤੋਂ। ਬੇਸਣ ਨਾਲ ਵੀ ਅੱਛੀ ਹੈਲਦੀ ਬਣ ਜਾਂਦੀ ਹੈ ਟਿੱਕੀ। ਹੁਣ ਆਪਾਂ ਇਹਨੂੰ ਘੋਲ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਬਣ ਵੀ ਬਹੁਤ ਜਲਦੀ ਜਾਂਦੀ ਹੈ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਆਪਾਂ ਨੇ ਆਲੂ ਕੱਦੂਕਸ ਕਰ ਲਏ, ਇੱਕ ਆਲੂ ਲੈ ਲਿਆ ਸੀ, ਉਹ ਕੱਦੂਕਸ ਕਰ ਲਿਆ, ਪਾਣੀ ਦੇ ਵਿੱਚ ਹੀ ਰੱਖ ਲਿਆ। ਕੜੀ ਪੱਤਾ ਲੈ ਲਿਆ, ਪਿਆਜ਼, ਸ਼ਿਮਲਾ ਮਿਰਚ, ਟਮਾਟਰ ਲੈ ਲਏ, ਹਰੀ ਮਿਰਚ ਲੈ ਲਈ, ਬਰੀਕ ਬਰੀਕ ਕੱਟ ਕੇ ਲੈ ਲੈਣੀ ਹੈ। ਤੇ ਆਪਾਂ ਪੰਦਰਾਂ ਵੀਹ ਮਿੰਟ ਹੋ ਗਏ ਸੀਗੇ ਪਏ ਨੂੰ, ਹੁਣ ਇਹਨੂੰ ਹੋਰ ਘੋਲ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਰ ਬੇਸਣ ਜ਼ਰੂਰ ਪਾਇਓ, ਮੈਂ ਸਕਿਪ ਹੋ ਗਿਆ ਮੇਰੇ ਤੋਂ, ਮੈਂ ਦਿਖਾਇਆ ਨਹੀਂ। ਸ਼ਿਮਲਾ ਮਿਰਚ ਪਾ ਲਾਂਗੇ ਪਹਿਲਾਂ, ਬੜੀ tasty ਬਣਦੀ ਹੈ। ਪਿਆਜ਼ ਪਾ ਲਾਂਗੇ, ਟਮਾਟਰ, ਹਰੀ ਮਿਰਚਾਂ, ਆਲੂ ਵੀ ਪਾ ਲਾਂਗੇ ਜਿਹੜੇ ਆਪਾਂ ਕੱਦੂਕਸ ਕਰਕੇ ਰੱਖੇ ਸੀ। ਨਮਕ ਪਾ ਲਿਆ ਸਵਾਦ ਅਨੁਸਾਰ, ਹਲਦੀ ਪਾ ਲਈ, ਕੁੱਟੀ ਹੋਈ ਲਾਲ ਮਿਰਚ ਪਾ ਲਈ। ਹੁਣ ਤੇਲ ਗਰਮ ਕਰਕੇ ਇਹ 'ਚ ਜੀਰਾ ਪਾ ਲਿਆ, ਕੜੀ ਪੱਤਾ ਪਾ ਕੇ ਹੁਣ ਇਹਨੂੰ ਘੋਲ ਲੈਣਾ ਸਮਾਰ ਕੇ। ਕਾਲੀ ਮਿਰਚ ਪਾ ਲਈ ਥੋੜ੍ਹੀ ਜਿਹੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੁਣ ਸਾਰੇ ਮਟੀਰੀਅਲ ਨੂੰ। ਬਹੁਤ ਹੀ ਹੈਲਦੀ ਟਿੱਕੀ ਬਣੂਗੀ, ਬਣਦੀ ਵੀ ਪੰਦਰਾਂ ਮਿੰਟ 'ਚ ਹੀ ਹੈ। ਬਸ ਇਸ ਤਰ੍ਹਾਂ ਆਪਾਂ ਇੱਕ ਇੱਕ ਕੜਛੀ ਭਰ ਭਰ ਕੇ ਰੱਖ ਲੈਣੀ ਹੈ। ਚੰਗੀ ਤਰ੍ਹਾਂ ਦੀ ਟਿੱਕੀ ਦੀ ਸ਼ੇਪ ਜਿਹੀ ਦੇ ਦੇਣੀ ਟਿੱਕੀ ਵਾਂਗੂ। ਗੈਸ ਨੂੰ ਘੱਟ ਕਰਕੇ ਰੱਖ ਦੇਣਾ, ਢੱਕ ਦਾਂਗੇ ਗੈਸ ਘੱਟ ਕਰਕੇ। ਲਓ ਜੀ, ਆਪਣੀ ਟਿੱਕੀ ਪੱਕ ਗਈ। ਹੁਣ ਬਦਲ ਦਾਂਗੇ ਦੂਜਾ ਪਾਸਾ। ਤੇਲ ਵੀ ਬਹੁਤ ਘੱਟ ਲੱਗਦਾ। ਫਿਰ ਢੱਕ ਕੇ ਰੱਖ ਦਾਂਗੇ ਆਪਾਂ। ਲਓ ਜੀ, ਹੁਣ ਦੋਨਾਂ ਪਾਸੇ ਪੱਕ ਗਈ। ਲਓ ਜੀ, ਆਪਣੀ ਟਿੱਕੀ ਬਣ ਕੇ ਤਿਆਰ ਆ। ਹੁਣ ਆਪਾਂ ਇਹ ਥੋੜ੍ਹਾ ਜਿਹਾ ਬੇਸਣ ਪਾ ਲਿਆ ਉਹਦੇ ਵਿੱਚ, ਉਸੇ ਮਟੀਰੀਅਲ 'ਚ ਬੇਸਣ ਦੀ ਬਣਾਵਾਂਗੇ। ਮੈਂ ਬੇਸਣ ਪਾਣੀ ਦਿਖਾਉਣਾ ਭੁੱਲ ਗਈ ਸੀ, ਉਸੇ ਮਟੀਰੀਅਲ 'ਚ ਬੇਸਣ ਪਾ ਲਿਆ ਸੀ ਥੋੜ੍ਹਾ ਜਿਹਾ, ਇਹ ਬੇਸਣ ਪਾ ਕੇ ਬਣਾਈ ਹੈ।
ਬਹੁਤ ਅੱਛੀ ਬਣ ਕੇ ਤਿਆਰ ਹੋਈ ਹੈ ਟਿੱਕੀ। ਲਓ ਜੀ, ਆਪ ਵੀ ਖਾਓ, ਆਪ ਵੀ ਬਣਾਓ। ਜੇ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਜੀ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।